Check this
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
beautiful gates, right?
ਵੀਰੋ, ਇਹ video ਤੁਹਾਡੀ ਰੂਹ ਨੂੰ ਝੰਜੋੜ ਕੇ ਰੱਖ ਦੇਵੇਗੀ।
They've been belling and saying it's for penetrators, but no one's coming to the door. It's got a fucking rusty chain on it, right?
ਵੇਖੋ, ਜਦੋਂ ਇੱਕ ਸਰਦਾਰ ਦਾ ਘਰ ਜਿਸ ਨੂੰ ਲੌਕ ਲੱਗਾ ਹੋਇਆ ਸੀ,
Check this. Check that for a gaff.
ਇਹ ਯੂਕੇ ਦੀ ਕਹਾਣੀ ਹੈ ਤੇ ਯੂਕੇ ਦੇ ਵਿੱਚ ਤੁਹਾਨੂੰ ਇਹ ਚੀਜ਼ ਵੇਖਣ ਨੂੰ ਆਮ ਮਿਲੇਗੀ ਕਿ ਜਿੱਥੇ ਸਿੱਖਾਂ ਦੇ ਨਾਲ ਇਹ ਗੋਰੇ ਬਹੁਤ ਜ਼ਿਆਦਾ ਹੀ ਨਫ਼ਰਤ ਕਰਦੇ ਆ।
Mark said he can smell gold, so we're fucking going. Peace. Unbelievable this. Got a Mercedes three twenty A M G just parked up.
ਇਹ ਸਰਦਾਰ ਦਾ ਘਰ ਬੰਦ ਸੀ, ਇਹ ਕਾਫੀ ਦਿਨਾਂ ਤੋਂ ਇਸ ਘਰ ਵਿੱਚ ਨਹੀਂ ਸੀ ਆਇਆ ਤੇ ਇਹ ਲੋਕ ਸਰਦਾਰਾਂ ਨੂੰ ਡਰੱਗ ਡੀਲਰ ਕਹਿ ਕੇ ਪੁਕਾਰਦੇ ਆ।
Shitty Astra car there, like, but you know.
ਇਸ ਘਰ ਦੇ ਵਿੱਚ ਸਰਦਾਰ ਦੀਆਂ ਆਲੀਸ਼ਾਨ ਗੱਡੀਆਂ ਖੜੀਆਂ
Madness, people. Madness. What a beautiful, beautiful fucking gaff, man.
ਤੇ ਇਹ ਵੇਖੋ ਤੁਸੀਂ ਅੱਗਿਓਂ ਵੇਖੋ, ਅੰਦਰ ਜਾਂਦੇ ਆ, ਅੰਦਰ ਜਾ ਕੇ ਤੇ ਕੀ ਕਾਰੇ ਕਰਦੇ ਆ।
Look at the fingers. That is a beast, that. An absolute beast.
ਸਰਦਾਰ ਜਿਹੜੇ ਇੰਡੀਆ ਤੋਂ
Penetrators!
ਕਮਾਈਆਂ ਕੀਤੀਆਂ, ਉਹਨਾਂ ਨੇ ਆਪਣੀਆਂ ਕਮਾਈਆਂ ਕਰਕੇ ਪੈਸੇ ਲਾ ਕੇ ਬਾਹਰਲੇ ਮੁਲਕਾਂ ਨੂੰ ਗਏ, ਉੱਥੇ ਹੋਰ ਹੱਡ ਭੰਨਵੀਆਂ ਮਿਹਨਤਾਂ ਕੀਤੀਆਂ, ਉੱਥੇ ਜਾ ਕੇ ਕਾਮਯਾਬ ਹੋਏ।
Penetrators!
ਅੱਜ ਕੁਝ ਇੱਕ ਗੰਦੇ ਲੋਕਾਂ ਕਰਕੇ ਸਾਰੇ ਸਿੱਖ ਕੌਮ ਨੂੰ ਇਹ ਲੋਕ ਬਦਨਾਮ ਕਰਦੇ ਆ।
Which way that way? Yeah, I remember that.
ਇਹ ਇੱਕ ਸਰਦਾਰ ਦਾ ਘਰ ਵੇਖੋ, ਜਦੋਂ ਅੰਦਰ ਵੜੇ ਤੁਸੀਂ ਵੇਖੋ ਘਰ ਦੀ ਤੁਸੀਂ ਹਾਲਤ ਵੇਖਿਓ।
Oh, what that, that one, that one. Yeah, look at this gaff, people. This is a drug dealer's mansion.
ਇੰਨੇ ਇੰਨੇ ਅਮੀਰ ਲੋਕ ਸਰਦਾਰ ਕੇ ਪ੍ਰਾਪਰਟੀਆਂ ਲੈ ਲੈ ਕੇ ਉੱਥੇ ਵੀ ਛੱਡੀਆਂ ਹੋਈਆਂ।
These are the bedrooms.
ਇਹ ਹਰ ਵਾਰ ਉਹਨੂੰ ਡਰੱਗ ਡੀਲਰ ਕਹਿੰਦੇ ਸੀ।
Check that.
ਇਹ ਲੌਬੀ ਹੈ, Lobby ਦੇ ਵਿੱਚ ਗੁਰੂ ਮਹਾਰਾਜ ਦੀਆਂ ਫੋਟੋਆਂ ਰੱਖੀਆਂ।
Fucking hell. Hey. Get a few pictures of this and get it on Marketplace.
ਇਹ ਸੋਫੇ, ਇਹ ਸੋਫੇ ਕੋਈ ਆਮ ਸੋਫੇ ਨਹੀਂ ਹੈ, ਕਰੋੜਾਂ ਰੁਪਏ ਦੇ ਵਿੱਚ ਇਹ ਘਰ ਤਿਆਰ ਹੋਇਆ।
Yeah, you'd get five ton for that straight away. Uh, the irony, yeah? England flip-flops and then Jihadi John shit.
ਤੇ ਇਹ Waheguru ਸਾਡੀ ਜ਼ਬਾਨ ਨੂੰ
Do you reckon we get back out there or?
ਮੱਤ ਦੇਵੇ। ਇਹ ਗੁਰੂਆਂ ਨੂੰ ਕਹਿੰਦੇ ਵੀ ਇਹ ਜਹਾਦੀਆਂ ਦੇ ਗੁਰੂ ਹੈ,
Do you know what, bro? We'll get out there. Yeah, won't need to climb.
ਇਹ ਡਰੱਗ ਪੈਡਲਰਾਂ ਦੇ ਗੁਰੂ ਹੈ।
Yes, let's have a fucking mooch, people. This is a mad one, this.
ਇਹ ਲੋਕ ਆਪ ਸ਼ੈੱਡਾਂ ਥੱਲੇ ਰਹਿੰਦੇ ਆ,
What year's the phone book? two thousand eleven, mate.
ਪੁਲਾਂ ਦੇ ਥੱਲੇ ਰਹਿੰਦੇ ਆ ਤੇ ਸਾਡੇ ਲੋਕਾਂ ਨੂੰ ਡਰੱਗ ਪੈਡਲਰ ਕਹਿੰਦੇ ਆ, ਜਿਨ੍ਹਾਂ ਨੇ ਜਾ ਕੇ ਮਿਹਨਤਾਂ ਨਾਲ ਕਮਾਈਆਂ ਕੀਤੀਆਂ।
Crazy, innit, how it's just left like this, you know.
ਤੁਸੀਂ ਆਹ ਲੌਬੀ ਵੇਖੋ ਕਿੰਨੀ ਵੱਡੀ ਸੀ।
Fucking really nice house, innit?
ਆਹ ਕਿਚਨ ਹੈ। ਹਰ ਇੱਕ ਚੀਜ਼ ਨੂੰ ਵੇਖ ਕੇ ਇਹਨਾਂ ਦੀਆਂ ਅੱਖਾਂ ਜਿਹੜੀਆਂ ਨਾ ਉਹ ਟੱਡੀਆਂ ਰਹਿ ਜਾਂਦੀਆਂ ਲੋਕਾਂ ਦੀਆਂ।
Penetrated hotline.
ਇਹਨਾਂ ਦੀ ਬੋਲੀ ਵਿੱਚ ਵਿੱਚ ਸੁਣੋ।
Penetrated hotline, people. Yeah, let's go for a mooch. Let's have a fucking mooch, mate. This